ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਰ ਤਰ੍ਹਾਂ ਨਾਲ ਤੁਹਾਡੀ ਨੀਅਤ ਬੜੀ ਮਾਇਨੇ ਰੱਖਦੀ ਆ ਤੇ ਜੋ ਅਸੀਂ ਸੋਚਦੇ ਆ, ਅਸਲ 'ਚ ਸੋਚ ਸਾਨੂੰ ਕੁਦਰਤ ਦਿੰਦੀ ਆ। ਬਿਲਕੁਲ ਸਹੀ ਗੱਲ ਹੈ। ਪਰ ਆਪਾਂ ਹੁਣ ਕੱਲ੍ਹ ਪਰਸੋਂ ਵੀ ਇਸ ਗੱਲ ਤੇ ਚਰਚਾ ਕੀਤੀ ਸੀ ਕਿ ਨੀਅਤ, ਨੀਅਤ ਮਤਲਬ ਸਾਡਾ ਸੋਚਣਾ, ਸਾਡਾ ਸੋਚਣਾ, ਸਾਡਾ ਕਰਮ ਕਰਨਾ ਸਾਡੀ ਸਾਨੂੰ ਉਹ ਫਲ ਦਵਾਉਂਦਾ ਹੈ, ਜਿੱਦਾਂ ਦੀ ਅਸੀਂ ਕਰਮ ਕਰਦੇ ਹਾਂ, ਜੋ ਅਸੀਂ ਸੋਚਦੇ ਹਾਂ। ਅੱਛਾ, ਮੁੱਕ ਦੀ ਗੱਲ ਇਹ ਆ, ਜੇ ਆਪਾਂ ਮੁੱਕ ਦੀ ਜਾਂ ਸ਼ੁਰੂਆਤ ਦੀ ਗੱਲ ਕਰੀਏ ਕਿ ਜਿਸ ਜਗ੍ਹਾ ਤੇ ਅਸੀਂ ਹਾਂ, ਜਿਸ ਤਰ੍ਹਾਂ ਦੇ ਹਾਲਾਤ 'ਚ ਅਸੀਂ ਜਿਉ ਰਹੇ ਹਾਂ, ਇਹ ਸਾਡੀ ਸੋਚ ਹੀ ਸਾਨੂੰ ਉੱਥੇ ਲੈ ਕੇ ਬੈਠੀ ਆ। ਨਹੀਂ, ਦੇਖੋ, ਕੁਦਰਤ ਨੇ ਇੱਕ ਬੜੀ ਸਿਆਣੀ ਗੱਲ ਮੈਂ ਕਿਸੇ ਦੀ ਪੜ੍ਹੀ ਸੀ, ਬੜੀ ਵਧੀਆ, ਕਿ ਕੁਦਰਤ ਨੇ ਜਦੋਂ ਤੁਹਾਡਾ ਸਹੀ ਕਰਨਾ ਹੈ ਨਾ ਤਾਂ ਤੁਹਾਨੂੰ ਸਹੀ ਲੋਕਾਂ ਨਾਲ ਮਿਲਾ ਦੇਣਾ, ਤੇ ਜਦੋਂ ਤੁਹਾਡਾ ਨੁਕਸਾਨ ਕਰਨਾ ਤੇ ਅੱਖਾਂ ਬੰਦ ਹੋ ਜਾਂਦੀਆਂ ਨੇ, ਠੱਗੀਆਂ ਇਨਸਾਨ ਹੀ ਮਾਰਦੇ ਆ, ਕੋਈ ਕੁਦਰਤ ਆ ਕੇ ਥੱਲੇ ਉਤਰ ਕੇ ਤੁਹਾਡੇ ਨਾਲ ਕੋਈ ਨੁਕਸਾਨ ਨਹੀਂ ਕਰ ਜਾਂਦੀ। ਪਰ ਇਹ ਕਿਉਂ ਹੁੰਦਾ ਹੈ? ਕਿਉਂਕਿ ਸਾਡਾ ਹੀ ਵਕਤ ਉਸ ਟਾਈਮ ਤੇ ਇਹੋ ਜਿਹਾ ਚੱਲ ਰਿਹਾ ਹੁੰਦਾ। ਵਕਤ ਦਾ ਚੱਲਣਾ, ਵਕਤ ਦਾ ਰੁਕਣਾ, ਵਕਤ ਦਾ ਠਹਿਰਨਾ ਜਾਂ ਵਕਤ ਦਾ ਕੁਝ ਵੀ ਕਰਨਾ, ਕੁਝ ਵੀ ਕਰਨਾ, ਐਨੀਥਿੰਗ, ਮਾਇਨੇ ਕਿੱਥੇ ਰੱਖਦਾ ਹੈ? ਮਾਇਨੇ ਸਾਡੇ ਵਕਤ ਨਾਲ ਰੱਖਦਾ ਹੈ ਕਿ ਸਾਡਾ ਵਕਤ ਕਿੱਦਾਂ ਦਾ ਚੱਲ ਰਿਹਾ ਹੈ, ਅਸੀਂ ਕਿਸ ਨੂੰ, ਕਿਸੇ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਹਾਂ। ਮੈਂ ਬਹੁਤੇ ਲੋਕ ਦੇਖੇ ਆ ਜਿਹੜੇ ਜਿਸ ਤਰ੍ਹਾਂ ਦੇ ਔਰੇ ਐਨਰਜੀ ਚੋਂ ਨਿਕਲ ਰਹੇ ਹੁੰਦੇ ਆ ਨਾ, ਫਿਰ ਉੱਦਾਂ ਦਾ ਹੀ ਫਲ ਉਹਨਾਂ ਨੂੰ ਮਿਲਦਾ।
ਹਾਂਜੀ।
ਸਿਆਣੇ ਕਹਿੰਦੇ ਆ ਕਿ ਲਾਲਚ ਬੁਰੀ ਬਲਾ ਹੈ, ਪਰ ਲਾਲਚ ਕੀਤਾ ਕਿੱਥੇ ਜਾ ਰਿਹਾ? ਜਦੋਂ ਅਸੀਂ ਆਪਣਿਆਂ ਨੂੰ ਹੀ ਬੇਵਕੂਫ ਬਣਾਉਣਾ ਸ਼ੁਰੂ ਕਰ ਦਈਏ ਤਾਂ ਕੁਦਰਤ ਫਿਰ ਤੁਹਾਨੂੰ ਚੰਗੀ ਤਰ੍ਹਾਂ ਬੇਵਕੂਫ ਬਣਾਉਂਦੀ ਹੈ। ਅਸੀਂ ਕਹਿ ਦਿੰਦੇ ਹਾਂ ਕਈ ਵਾਰੀ ਕਿ ਆਮ ਜਿਹੀ ਗੱਲ ਹੈ, ਅਸੀਂ ਤੇ ਬੜਾ ਕੁਛ ਕਰਦੇ ਹਾਂ, ਅਸੀਂ ਤੇ ਇੰਨਾ ਵੀ ਕੀਤਾ, ਆਹ ਵੀ ਕੀਤਾ, ਉਹ ਵੀ ਕੀਤਾ, ਰੱਬ ਨੇ ਫਿਰ ਵੀ ਕੁਝ ਨਾ ਵੇਖਿਆ, ਰੱਬ ਨੇ ਸਾਡੀਆਂ ਚੰਗੀਆਂ ਚੀਜ਼ਾਂ, ਸਾਡੇ ਦਾਨ ਪੁੰਨ ਨਹੀਂ ਮੂਹਰੇ ਲਿਆਂਦੇ। ਜੇ ਲੋਕ ਕਹਿੰਦੇ ਨੇ ਕਿ ਚੰਗੇ ਕਰਮ ਨਾਲ ਆਹ ਚੀਜ਼ ਹੁੰਦੀ ਹੈ ਤਾਂ ਅਸੀਂ ਤਾਂ ਬੜੇ ਬੜੇ ਚੰਗੇ ਕਰਮ ਕੀਤੇ ਆ, ਬੜੇ ਲੋਕਾਂ ਦੀ ਮਦਦ ਕੀਤੀ ਆ। ਉਹ ਠੀਕ ਆ, ਇਹ ਦੁਨੀਆਂਦਾਰੀ ਆ। ਦੁਨੀਆਂਦਾਰੀ ਦੇ ਵਿੱਚ ਕਈ ਵਾਰੀ ਅਸੀਂ ਦੁਨੀਆ ਨਾਲ ਬਿਜ਼ਨਸ ਰੱਬ ਨਾਲ ਕਰਦੇ ਹਾਂ, ਉਸ ਦੀ ਬਣਾਈ ਦੁਨੀਆ ਦੀ ਮਦਦ ਕਰਕੇ ਇਹ ਰੱਬ ਨਾਲ ਲੈਣ ਦੇਣ ਚੱਲਦਾ ਪਿਆ ਕਿ ਦੇਖ ਬਾਈ ਤੇਰੀ ਦੁਨੀਆ ਨਾਲ ਅਸੀਂ ਆਹ ਕੁਛ ਕਰ ਰਹੇ ਹਾਂ। ਪਰ ਗੱਲ ਇਹ ਆ ਕਿ ਨੀਅਤ ਕਿੱਥੇ ਆ? ਜਿਹੜੀ ਤੁਹਾਡੇ ਦਿਮਾਗ 'ਚ ਸੋਚ ਆਈ ਨਾ ਕਿ ਮੈਂ ਆਹ ਚੀਜ਼ ਕਰਨ ਲਈ ਆਹ ਕੀਤਾ, ਗੱਲ ਤਾਂ ਨੀਅਤ ਉੱਥੇ ਆ। ਜਦੋਂ ਤੁਸੀਂ ਇੰਨੀ ਜਿੰਨੀ ਚੀਜ਼ ਵੀ, ਇੰਨੀ ਜਿੰਨੀ ਚੀਜ਼ ਵੀ ਨਿਰਸਵਾਰਥ ਹੋ ਕੇ ਕਰਦੇ ਹੋ, ਜਿਸ ਵਿੱਚ ਤੁਹਾਡੇ ਮਨ ਤੇ ਦਿਮਾਗ ਨੇ ਇਹ ਨਹੀਂ ਸੋਚਿਆ ਕਿ ਬਸ ਮੈਂ ਲੈ ਲਾਂ, ਮੇਰਾ ਫਾਇਦਾ ਹੋ ਜੇ, ਮੇਰੇ ਆਪਣੇ ਦਾ ਫਾਇਦਾ ਹੋ ਜੇ, ਇੱਥੋਂ ਆਹ ਇੱਦਾਂ ਚੱਕ ਲਾਂ, ਉੱਥੇ ਤੁਹਾਡੀ ਨੀਅਤ ਬਿਲਕੁਲ ਕਲੀਅਰ ਹੈ। ਇੱਕ ਭੋਲੇ ਪੰਛੀ ਦੀ ਤਰ੍ਹਾਂ ਇੱਕ ਭੋਲੇ ਇਨਸਾਨ ਦੀ ਤਰ੍ਹਾਂ ਜਿੰਨਾ ਖਾ ਲਿਆ, ਜਿੰਨਾ ਪਾ ਲਿਆ, ਜਿੰਨਾ ਕਰ ਲਿਆ, ਕਰਕੇ ਆਪਣਾ ਅੱਗੇ ਲੰਘਦਾ ਨਾ ਇਨਸਾਨ, ਉਹ ਜ਼ਿਆਦਾ ਵਧੀਆ ਜ਼ਿੰਦਗੀ ਜਿਉਂਦਾ ਹੈ। ਅਤੇ ਜੋ ਲੋਕ ਇੱਥੋਂ ਵੀ ਫਾਇਦਾ ਲੈ ਜਾਈਏ, ਇੱਥੋਂ ਵੀ ਫਾਇਦਾ ਲੈ ਜਾਈਏ, ਕਿੱਦਾਂ ਕਿਸੇ ਨੂੰ ਬੇਵਕੂਫ ਬਣਾ ਦਈਏ, ਕਿਵੇਂ ਨਾ ਕਿਵੇਂ ਆਹ ਚੀਜ਼ਾਂ ਇਕੱਠੀਆਂ ਕਰ ਲਈਏ, ਇਹ ਤੁਹਾਨੂੰ ਜ਼ਿੰਦਗੀ ਜਿਊਣ ਨਹੀਂ ਦਿੰਦੀਆਂ। ਇਹ ਔਰਾ ਅਤੇ ਐਨਰਜੀ ਖਰਾਬ ਤਾਂ ਹੁੰਦੀ ਹੈ ਮਾਨਸਿਕ ਤੌਰ 'ਤੇ, ਜਿਹੜੀ ਐਨਰਜੀ ਅਸੀਂ ਉਹ ਅੰਦਰ ਬੈਠੇ ਨੂੰ ਦੇ ਰਹੇ ਹਾਂ, ਉਹਨੇ ਫਿਰ ਉਹੀ ਚੀਜ਼ ਹੀ ਸਾਨੂੰ ਵਾਪਸ ਕਰਨੀ ਹੈ। ਉਹਦੀ ਸੋਚ ਉੱਦਾਂ ਦੀ ਹੀ ਹੋ ਜਾਣੀ ਹੈ। ਕਿਹੜੀ? ਬਸ ਖਾ ਲਓ, ਪਕਾ ਲਓ ਅਤੇ ਲੁੱਟ ਲਓ। ਪਕਾ ਲਓ, ਖਾ ਲਓ ਅਤੇ ਲੁੱਟ ਲਓ। ਖਾ ਲਓ ਪਹਿਲਾਂ ਨਹੀਂ, ਪਹਿਲਾਂ ਪਕਾ ਲਓ। ਹੁਣ ਗੱਲ ਇਹ ਆ ਕਿ ਚੀਜ਼ਾਂ ਦੀ ਪ੍ਰਾਪਤੀ, ਦੁਨੀਆਂਦਾਰੀ ਦੀ ਪ੍ਰਾਪਤੀ ਵਿੱਚ ਜਿੱਦਾਂ ਹੁਣ ਮੰਨ ਲਓ ਕਿ ਇੱਕ ਛੋਟੀ ਜਿਹੀ ਗੱਲ ਆ ਕਿ ਤੁਸੀਂ ਕਿੱਥੇ ਬੈਠੇ ਹੋ, ਤੁਸੀਂ ਕਿੱਥੇ ਬੈਠੇ ਹੋ, ਤੁਸੀਂ ਕੀ ਕਰ ਰਹੇ ਹੋ, ਇਹ ਕਿਉਂ ਹੈ, ਇਹ ਕਿਉਂ ਹੈ? ਇਸ ਚੀਜ਼ ਦਾ ਹੱਲ ਅਸੀਂ ਹੀ ਹਾਂ, ਅਸੀਂ ਹੀ ਹਾਂ, ਅਸੀਂ ਆਪਣੇ ਹਾਲਾਤ ਦੇ ਜ਼ਿੰਮੇਵਾਰ ਹਾਂ। ਜਿੱਦਣ ਤੁਸੀਂ ਆਪਣੇ ਆਪ ਨੂੰ ਪਰਖ ਲਿਆ, ਕਿੰਨੀਆਂ ਵੀ ਕਮੀਆਂ ਕਿਉਂ ਨਾ ਹੋਣ ਸਾਡੇ ਵਿੱਚ, ਪਰਮਾਤਮਾ ਨੇ ਸਾਨੂੰ ਬੈਸਟ ਬਣਾਇਆ। ਗੱਲ ਇਹ ਆ ਕਿ ਅਸੀਂ ਦੁਨੀਆਂਦਾਰੀ 'ਚ ਕਿੱਦਾਂ ਵਿਚਰਦੇ ਪਏ ਹਾਂ। ਤਾਂ ਸਮਝੋ ਇਸ ਚੀਜ਼ ਨੂੰ ਕਿ ਅਸੀਂ ਅਸੀਂ ਅਗਰ ਸਾਡੇ ਨਾਲ ਕੁਛ ਹੋ ਰਿਹਾ, ਉਸ ਚੀਜ਼ ਨੂੰ ਤਰਕ ਨਾਲ ਘੋਖਣਾ, ਤੁਹਾਡੇ ਆਪਣਾ ਹੱਲ ਆਪ ਹੀ ਮਿਲਣਾ ਸ਼ੁਰੂ ਹੋ ਜਾਏਗਾ। ਇਹ ਸੱਚਾਈ ਆ। ਕਿੱਦਾਂ ਦਾ ਵਕਤ ਹੈ, ਵਕਤ ਨੂੰ ਸਮਝਣਾ, ਕਿੱਦਾਂ ਚੱਲਣਾ ਇਹ ਸਮਝਣਾ, ਇਹ ਸਭ ਕੀ ਹੈ ਤੁਹਾਡੇ ਆਪਣੇ ਹੱਥ 'ਚ ਹੈ। ਜਿੱਦਾਂ ਹੁਣ ਅੱਜ ਹੈ, ਅੱਜ ਆਪਾਂ ਅੱਜ ਦੀ ਗੱਲ ਕਰੀਏ, ਅੱਜ ਸੋਲਾਂ ਤਰੀਕ ਹੈ ਮੰਨ ਲਓ, ਮੰਨ ਲਓ ਕਿਉਂ ਸੋਲਾਂ ਤਰੀਕ ਹੀ ਹੈ, ਬੁੱਧਵਾਰ ਦਾ ਦਿਨ ਹੈ, ਅੱਜ ਸੰਗਰਾਂਦ ਹੈ, ਅੱਜ ਸੂਰਜ ਨੇ ਰਾਸ਼ੀ ਪਰਿਵਰਤਨ ਕਰਨਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੁਦਰਤੀ ਤੌਰ 'ਤੇ ਕਿਤੇ ਮੱਥਾ ਟੇਕਣ ਨਾਲ, ਕਿਤੇ ਐਨਰਜੀ ਲੈਣ ਨਾਲ ਬਹੁਤ ਅੱਛਾ ਹੋ ਜਾਏਗਾ? ਨਾ, ਗੱਲ ਇਹ ਹੈ ਕਿ ਨੀਅਤ ਕਿੱਦਾਂ ਦੀ ਹੈ ਸਾਡੀ, ਅਸੀਂ ਕਿਸ ਸੋਚ ਨਾਲ ਕੀ ਕਰ ਰਹੇ ਹਾਂ, ਇਹ ਮਾਇਨੇ ਰੱਖਦਾ। ਕਿਸੇ ਦੇ ਚਿਹਰੇ ਦੀ ਸਮਾਈਲ ਦਾ ਕਾਰਨ ਤੇ ਬਣ ਕੇ ਦੇਖੋ, ਕਿਸੇ ਬੱਚੇ ਨੂੰ ਕੋਈ ਫਲ ਖਾਂਦਿਆਂ ਦੇਖੋ, ਜਦੋਂ ਉਹ ਖੁਸ਼ ਹੋ ਕੇ ਖਾਂਦਾ ਤਾਂ ਉਹਦੇ ਢਿੱਡ ਦੀਆਂ ਆਂਦਰਾਂ ਦੁਆਵਾਂ ਦਿੰਦੀਆਂ ਨੇ। ਸਾਉਣ ਦਾ ਮਹੀਨਾ ਧੀਆਂ ਭੈਣਾਂ ਦਾ ਮੰਨਿਆ ਜਾਂਦਾ ਹੈ, ਸੰਧਾਰੇ ਦਿੱਤੇ ਜਾਂਦੇ ਆ, ਰਿਵਾਜ ਨੇ ਆਪਣੇ, ਖੁਸ਼ ਕੀਤਾ ਜਾਂਦਾ, ਭੈਣ ਭੂਆ ਨੂੰ ਯਾਦ ਕੀਤਾ ਜਾਂਦਾ, ਭੈਣ ਭੂਆ ਧੀ ਹੋਵੇ ਤੇ ਚੱਲ ਆਨੇ ਬਹਾਨੇ ਦੇ ਦਿੱਤਾ ਜਾਵੇ। ਅਤੇ ਜਿੱਥੇ ਧੀਆਂ ਲਾਲਚ ਨਹੀਂ ਨਾ ਕਰਦੀਆਂ, ਉਹ ਬੜੀਆਂ ਖੁਸ਼ ਰਹਿੰਦੀਆਂ ਨੇ। ਆਲੇ ਦੁਆਲੇ ਦੇਖਿਓ, ਜਿਹੜੀਆਂ ਕੁੜੀਆਂ, ਗੱਲ ਇਕੱਲੇ ਇਕੱਲੇ ਆਪਾਂ ਬੰਦਿਆਂ ਨੂੰ ਸੁਣਾਈ ਜਾਈਏ, ਇਹ ਵੀ ਗਲਤੀ ਆ ਕਿ ਆਪਣੀਆਂ ਭੈਣਾਂ ਨੂੰ ਦਿਓ, ਆਪਣੀਆਂ ਧੀਆਂ ਨੂੰ ਦਿਓ। ਲੈਣ ਦੇਣ ਜ਼ਿੰਦਗੀ 'ਚ ਜ਼ਿਆਦਾ ਜ਼ਰੂਰੀ ਨਹੀਂ ਹੈ, ਨੀਅਤ ਜ਼ਿਆਦਾ ਜ਼ਰੂਰੀ ਆ। ਕੀ ਹੈ, ਜਿਹੜੀਆਂ ਕੁੜੀਆਂ ਮੰਨ ਲਓ ਕਿ ਕਈ ਵਾਰੀ ਵਿਆਹ ਸ਼ਾਦੀ ਦੇ ਟਾਈਮ 'ਤੇ ਮੈਂ ਆਹ ਵੀ ਲੈ ਲਾਂ, ਮੈਂ ਆਹ ਵੀ ਲੈ ਲਾਂ, ਮੈਂ ਆਹ ਵੀ ਲੈ ਲਾਂ, ਮੈਂ ਲੁੱਟ ਲਾਂ, ਕਰ ਲਾਂ, ਉਹ ਕਦੇ ਸੁਖੀ ਨਹੀਂ ਰਹਿੰਦੀਆਂ। ਉਹਨਾਂ ਦਾ ਲਾਲਚ ਹੀ ਉਹਨਾਂ ਨੂੰ ਉਹ ਚੀਜ਼ਾਂ ਵਰਤਣ ਵੀ ਨਹੀਂ ਦਿੰਦਾ।
ਇਹ ਸੱਚਾਈ ਆ। ਅਤੇ ਜਿਹੜੀਆਂ ਆਪਣੇ ਪੇਕਿਆਂ ਦਾ ਵੀ ਸੋਚਦੀਆਂ ਨੇ, ਨਾ ਕੋਈ ਨਾ, ਇਹਨਾਂ ਕੋਲ ਕੋਈ ਨਹੀਂ ਹੈ, ਇਹਨਾਂ ਦੇ ਵੀ ਫਿਰ ਕੀ ਹੈ, ਮੇਰੇ ਲੱਗਣੇ ਹੋਣਗੇ, ਮੇਰੇ ਕਰਮਾਂ ਦੇ ਭਾਗ ਮੈਨੂੰ ਆਪੇ ਲੱਗ ਜਾਣਗੇ, ਜੋ ਮੇਰੇ ਕਰਮਾਂ 'ਚ ਹੋਇਆ ਮੈਨੂੰ ਮਿਲ ਜੇਗਾ, ਨਹੀਂ ਤਾਂ ਫਿਰ ਐਵੇਂ ਮੈਂ ਇਹਨਾਂ ਨੂੰ ਔਖੇ ਕਰਾਂ। ਉਹ ਕੁੜੀਆਂ ਹਮੇਸ਼ਾ ਸੌਖੀਆਂ ਰਹਿੰਦੀਆਂ ਨੇ। ਕਦੀ ਦੇਖਿਓ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ। ਦੂਜੀ ਗੱਲ, ਜਿਹੜੇ ਭਰਾ ਜਿਹੜੇ ਭਰਾ ਇਹ ਸੋਚਦੇ ਆ ਕਿ ਥੋੜ੍ਹੇ ਤੋਂ ਥੋੜ੍ਹਾ ਵੀ ਅਸੀਂ ਅਗਰ ਆਪਣੀ ਭੈਣ ਨੂੰ ਦਿੰਦੇ ਹਾਂ, ਉਹ ਕਿਹੜਾ ਸਾਡੀ ਚੀਜ਼ 'ਤੇ ਬੈਠੀ ਆ, ਉਹ ਭਰਾ ਹਮੇਸ਼ਾ ਖੁਸ਼ ਰਹਿੰਦੇ ਆ, ਹਮੇਸ਼ਾ ਖੁਸ਼ ਰਹਿੰਦੇ ਆ। ਮੈਂ ਇਹ ਨਹੀਂ ਕਿਹਾ ਹਮੇਸ਼ਾ ਅਮੀਰ ਹੁੰਦੇ ਆ। ਅਮੀਰੀ ਗਰੀਬੀ ਦਿਲ ਦੀ ਆ, ਪੈਸੇ ਨਾਲ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਜ਼ਰੂਰੀ ਨਹੀਂ ਆ ਵੱਡੀ ਸਾਰੀ ਗੱਡੀ ਰੱਖੀ ਆ ਅਤੇ ਅਸੀਂ ਬੜੇ ਅਮੀਰ ਆ, ਛੋਟੀ ਗੱਡੀ ਵਾਲੇ ਗਰੀਬ ਆ। ਗਰੀਬ ਦਿਲ ਦਾ ਗਰੀਬ ਹੋਣਾ ਹੈ, ਜਿੱਥੇ ਤੁਹਾਡੀ ਨੀਅਤ ਹੀ ਚੱਜ ਦੀ ਨਹੀਂ ਹੈ, ਜਿੱਥੇ ਤੁਸੀਂ ਦੇਣ ਲੱਗਿਆਂ ਦੂਜੇ ਨੂੰ ਮਰੂ ਮਰੂ ਕਰਦੇ ਹੋ, ਆਪ ਤੇ ਤੁਸੀਂ ਖਾਂਦੇ ਹੋ ਵਧੀਆ ਵਧੀਆ ਖਾਣ, ਤੇ ਜਦੋਂ ਕੋਈ ਆਉਂਦਾ, ਲੈ ਇਹਨਾਂ ਲਈ ਆਹ ਹੀ ਬਣਾ ਲਓ, ਠੀਕ ਹੈ, ਇਹਨਾਂ ਨੇ ਕਿਹੜਾ ਕਦੀ ਖਾਧਾ, ਸ਼ਾਬਾਸ਼ ਤੁਹਾਡੇ। ਅਗਲੇ ਨੇ ਖਾਧਾ ਹੋਵੇ ਨਾ ਖਾਧਾ ਹੋਵੇ, ਕਮ ਸੇ ਕਮ ਤੁਹਾਨੂੰ ਕੋਈ ਉੱਦਾਂ ਦਾ ਦਵੇ, ਤੁਸੀਂ ਖਾ ਲਓਗੇ। ਬਸ ਆਪਣੇ ਬਰਾਬਰ ਅਗਰ ਤੁਸੀਂ ਦੂਜਿਆਂ ਨੂੰ ਸਮਝਣ ਲੱਗ ਗਏ, ਆਪਣਾ ਟੇਸਟ ਅਗਰ ਤੁਸੀਂ ਦੂਜਿਆਂ ਨਾਲ ਸ਼ੇਅਰ ਕਰਨ ਲੱਗ ਗਏ, ਤਾਂ ਸਮਝੋ ਇਹ ਕੁਦਰਤ ਨੇ, ਨੀਅਤ ਨੇ ਤੁਹਾਨੂੰ, ਤੁਹਾ ਕੁਦਰਤ ਦੇ ਨੀਅ ਤੁਹਾਡੀ ਨੀਅਤ ਨੇ ਤੁਹਾਨੂੰ ਬਹੁਤ ਕੁਛ ਦੇ ਦੇਣਾ, ਕਿਉਂਕਿ ਮਿਲਦਾ ਸਾਨੂੰ ਸਾਡੀ ਨੀਅਤ ਦੇ ਮੁਤਾਬਕ ਹੀ ਹੈ। ਇਹੀ ਸਾਡੇ ਕਰਮ ਆ ਅਤੇ ਇਹੀ ਸਾਡੀ ਕਿਸਮਤ ਆ। ਨੀਅਤ ਹੀ ਜਿਹੜੀ ਹੈ ਨਾ, ਇਹ ਬੜੀ ਪਾਵਰਫੁੱਲ ਹੈ। ਅਤੇ ਇਸੇ ਕਰਕੇ ਸਾਉਣ ਦੇ ਮਹੀਨੇ ਆਪਣੀਆਂ ਭੈਣਾਂ ਨੂੰ ਜ਼ਰੂਰ ਜਾਓ ਭੈਣਾਂ ਕੋਲ। ਜ਼ਰੂਰੀ ਨਹੀਂ ਹੈ ਕਿ ਭਰ ਭਰ ਕੇ ਡੱਬੇ ਬਿਸਕੁਟਾਂ ਦੇ ਲੈ ਕੇ ਜਾਣੇ ਆ, ਫਰੂਟ ਲੈ ਕੇ ਜਾਓ। ਉਹਨਾਂ ਨੂੰ ਪੁੱਛੋ ਕਿ ਭੈਣ ਅਸੀਂ ਆਉਣਾ ਤੇਰੇ ਕੋਲ, ਦੱਸ ਤੈਨੂੰ ਕੀ ਚਾਹੀਦਾ ਹੈ। ਉਹਨੇ ਤੇ ਅੱਗੋਂ ਇਹੀ ਕਹਿ ਦੇਣਾ, ਕੁਛ ਨਹੀਂ ਚਾਹੀਦਾ ਵੀਰ, ਆਪ ਹੀ ਆ ਜੀਂ। ਅਤੇ ਕਈ ਕਹਿ ਵੀ ਦਿੰਦੀਆਂ ਨੇ ਆਹ ਚਾਹੀਦਾ, ਅਤੇ ਮਾਣ ਹੀ ਹੈ, ਕਿਹੜਾ ਕੋਈ ਤੁਹਾਡੀ ਚੀਜ਼ 'ਤੇ ਬੈਠਾ। ਮਾਣ ਨਾਲ ਕਹਿ ਦਿੱਤਾ, ਮਾਣ ਨਾਲ ਪੁੱਛਿਆ ਅਤੇ ਅਗਲੇ ਨੇ ਮਾਣ ਨਾਲ ਕਹਿ ਦਿੱਤਾ। ਕਿਸੇ ਨੂੰ ਦਿੱਤਿਆਂ ਥੋੜ੍ਹਾ ਘਟਦਾ, ਕਿਸੇ ਨੂੰ ਨਹੀਂ, ਆਪਣੇ ਨੂੰ ਦਿੱਤਿਆਂ ਤੇ ਕਦੇ ਵੀ ਨਹੀਂ ਘਟਦਾ, ਕਦੇ ਵੀ ਨਹੀਂ ਘਟਦਾ। ਇਹ ਸੱਚ ਜਾਣੋ, ਜਿਸ ਘਰ ਦੀਆਂ ਜਿਸ ਘਰ ਦੀਆਂ ਧੀਆਂ ਖੁਸ਼ ਨੇ ਨਾ, ਉਹ ਕੁਲ ਹੀ ਖੁਸ਼ ਹੈ ਅਤੇ ਆਪਣੇ ਆਪ ਹੀ ਭਰਾ ਸ਼ਾਂਤੀ ਨਾਲ, ਮਾਂ ਪਿਓ ਸ਼ਾਂਤੀ ਨਾਲ ਰਹਿੰਦੇ ਆ। ਜਿਹੜੀ ਧੀ ਦੀ ਮਾਂ ਖੁਸ਼ ਹੈ ਨਾ, ਸਮਝੋ ਉਸ ਘਰ 'ਚ ਉਹ ਤੇ ਚੰਦਰ ਖੁਸ਼ ਹੀ ਹੈ, ਅਤੇ ਉਹਨੇ ਆਪਣੀ ਨੂੰਹ ਨੂੰ ਜੇ ਖੁਸ਼ ਕਰ ਲਿਆ ਤਾਂ ਸਮਝੋ ਉਹਦੀ ਕਿਸਮਤ ਹੀ ਤਰ ਗਈ ਹੈ, ਹੈ ਨਾ। ਅਤੇ ਇਹ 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 ਕੁਦਰਤ ਨਾਲ ਲੈਣ ਦੇਣਾ। ਜੇ ਹੁਣ ਜੇ ਹੁਣ ਕਹੋ ਕਿ ਮੇਰੀ ਕੁੜੀ ਨੂੰ ਆਹ ਦੇ ਦਿਓ, ਮੇਰੀ ਕੁੜੀ ਨੂੰ ਆਹ ਦੇ ਦਿਓ, ਤੂੰ ਵੀ ਲੈ ਕੇ ਆ ਅਤੇ ਆਹ ਦੇ ਦਿਓ ਅਤੇ ਆਹ ਲੈ ਜਾਓ ਅਤੇ ਆਹ ਲੈ ਜਾਓ, ਲੈਣ ਦੇਣ ਨਾਲ ਰਿਸ਼ਤੇ ਨਹੀਂ ਹੈ। ਉਹਨੂੰ ਕਹੋ ਕਿ ਸੌਖੇ ਹੋ ਕੇ, ਖੁਸ਼ ਹੋ ਕੇ ਆਪਣੀ ਭੈਣ ਨੂੰ ਮਿਲ ਕੇ ਆਓ, ਜਿਹੜੀ ਚੀਜ਼ ਦੀ ਉਹਨੂੰ ਲੋੜ ਆ ਦਿਓ। ਐਵੇਂ ਹੀ ਮੰਨ ਲਓ ਕਿ ਪੀਪਾ ਭਰ ਕੇ ਅਸੀਂ ਬਿਸਕੁਟਾਂ ਦਾ ਦੇ ਆਏ ਜਾਂ ਕੁਛ ਦੇ ਆਏ, ਅਗਲੇ ਭਾਈ ਚਾਰ ਘਰਾਂ 'ਚ ਵੰਡਤਾ ਇੱਕ ਨਾਮ ਲਈ, ਫਿਰ ਸਾਡੇ ਜੀ ਆਹ ਚੀਜ਼ ਖਾਂਦੇ ਨਹੀਂ। ਠੀਕ ਹੈ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਉਹ ਚੀਜ਼ ਤੁਸੀਂ ਬੜੀ ਖੁਸ਼ੀ ਨਾਲ ਮੰਗਾਓ, ਤਾਂ ਕਿ ਤੁਹਾਨੂੰ ਵੀ ਦੇਖ ਕੇ, ਤੁਹਾਡੇ ਬੱਚਿਆਂ ਨੂੰ ਵੀ ਦੇਖ ਕੇ ਚਾਅ ਚੜ੍ਹੇ। ਅਤੇ ਸਾਉਣ ਦੇ ਮਹੀਨੇ ਬਸ ਮੇਨ ਇਹੀ ਹੈ, ਮੇਨ ਇਹੀ ਹੈ ਕਿ ਆਪਣੇ ਪਰਿਵਾਰ ਨਾਲ ਆਪਣਿਆਂ ਨੂੰ ਯਾਦ ਜ਼ਰੂਰ ਕਰੋ। ਹਾਂ, ਤੁਹਾਡੀ ਭੈਣ ਹੈ, ਤੁਹਾਡੀ ਬੇਟੀ ਹੈ, ਪਰ ਭੂਆ ਨੂੰ ਵੀ ਯਾਦ ਕਰ ਲੈਣਾ ਚਾਹੀਦਾ ਹੈ ਕਿ ਭਾਵੇਂ ਉਹ ਬਜ਼ੁਰਗ ਹੀ ਹੋ ਗਏ ਆ ਅਤੇ ਘਰ ਤਾਂ ਉਸੇ ਦੀ ਹੋਈ ਧੀ ਆ, ਹੈ ਨਾ। ਅਤੇ ਮਤਲਬ ਇਹੀ ਆ ਸਾਉਣ ਦਾ। ਚਲੋ ਅੱਜ ਸੰਗਰਾਂਦ ਹੈ, ਸਾਉਣ ਦਾ ਮਹੀਨਾ ਬੜਾ ਪਵਿੱਤਰ ਮੰਨਿਆ ਜਾਂਦਾ। ਮੇਨ ਗੱਲ ਆਪਾਂ ਤੁਹਾਨੂੰ ਪਰਸੋਂ ਵੀ ਦੱਸੀ ਸੀ ਕਿ ਪੇੜ ਪੂੜ ਲਗਾਓ, ਜ਼ਰੂਰੀ ਆ ਕਿ ਇਨਵਾਇਰਨਮੈਂਟ ਨੂੰ, ਕੁਦਰਤ ਨੂੰ ਜੋ ਦੇਵਾਂਗੇ ਉਹੀ ਸਾਨੂੰ ਵਾਪਸ ਮਿਲੂਗਾ। ਤੇ ਸਾਉਣ ਦੇ ਮਹੀਨੇ ਦੇ ਪ੍ਰੋਗਰਾਮ ਦੇ ਅਖੀਰ ਵਿੱਚ ਮੈਂ ਤੁਹਾਨੂੰ ਦੱਸਾਂਗੀ ਹੋਰ ਇਸ ਮਹੀਨੇ ਤੁਸੀਂ ਕੀ ਕਰ ਸਕਦੇ ਹੋ। ਪਹਿਲੀ ਗੱਲ ਤੇ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ। ਚਲੋ ਸੋਲਾਂ ਜੁਲਾਈ ਵੀਹ ਸੌ ਪੱਚੀ ਦਿਨ ਸੋਮਵਾਰ ਦਾ, ਸੋਮ ਦੇ ਸੌਰੀ ਬੁੱਧਵਾਰ ਦਾ। ਕਈ ਵਾਰੀ ਅਚਾਨਕ ਹੀ ਮੂੰਹ ਚੋਂ ਨਿਕਲ ਜਾਂਦਾ ਤਾਂ ਫਿਰ ਥੱਲੇ ਨਹੀਂ ਜੀ ਅੱਜ ਆ ਸੀ ਚਾਵੇਂ ਚੰਗੀ ਗੱਲ ਹੈ ਤੁਸੀਂ ਸੁਣਦੇ ਹੋ। ਪੂਰਬ ਭਾਦਰਾਪਦ ਨਕਸ਼ਤਰ ਹੈ ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਸੂਰਜ ਨੇ ਕਿਸ ਟਾਈਮ ਤੇ ਰਾਸ਼ੀ ਪਰਿਵਰਤਨ ਕਰਨਾ, ਭਾਵੇਂ ਸੰਗਰਾਂਦ ਸਵੇਰ ਤੋਂ ਹੀ ਮੰਨੀ ਜਾਣੀ ਹੈ। ਚੰਗਾ, ਸੂਰਜ ਕਰਕ ਰਾਸ਼ੀ 'ਚ ਜਾਏਗਾ ਸ਼ਾਮ ਨੂੰ ਪੰਜ ਵੱਜ ਕੇ ਤੀਹ ਮਿੰਟ ਤੇ ਸਾਉਣ ਸੰਕਰਾਂਤ ਸ਼ੁਰੂ ਹੋ ਜਾਏਗੀ। ਤੇ ਨਾਲ ਭਾਵੇਂ ਸਵੇਰ ਤੋਂ ਸੰਗਰਾਂਦ ਹੈ ਪਰ ਪੂਜਾ ਦਾ ਸਮਾਂ ਦੁਪਹਿਰ ਨੌ, ਦਾਨ ਪੁੰਨ ਦਾ ਸਮਾਂ ਨੌ ਵਜੇ ਤੋਂ ਸ਼ੁਰੂ ਹੋ ਜਾਏਗਾ। ਕਣਕ ਦੇਣਾ ਧਾਰਮਿਕ ਸਥਾਨ ਤੇ, ਲੰਗਰ 'ਚ ਹਰੀਆਂ ਸਬਜ਼ੀਆਂ ਦੇਣੀਆਂ ਬਹੁਤ ਹੀ ਵਧੀਆ ਸ਼ੁਭ ਰਹਿਣਗੀਆਂ। ਭਦਰਾ ਰਾਤ ਨੂੰ ਨੌ ਵੱਜ ਕੇ ਦੋ ਮਿੰਟ ਤੋਂ ਸ਼ੁਰੂ ਹੋ ਗਈ ਹੈ। ਤੇ ਚੰਦਰਮਾ ਦੱਸੀਏ ਤਾਂ ਮੀਨ ਰਾਸ਼ੀ ਵਿੱਚ ਸ਼ਨੀ ਨਾਲ, ਸ਼ਨੀ ਚੰਦਰ ਦੀ ਜੁਤੀ ਚੱਲ ਰਹੀ ਹੈ ਜੀ, ਇਸ ਕਰਕੇ ਥੋੜ੍ਹੀ ਬਹੁਤੀ ਕਨਫਿਊਜ਼ਨ, ਪਰੇਸ਼ਾਨੀ, ਸਿਹਤ ਖਰਾਬ ਕਿਸੇ ਨਾ ਕਿਸੇ ਦੀ ਹੋਏਗੀ। ਪਰ ਸੰਗਰਾਂਦ ਤੇ ਉਸ ਨੂੰ, ਉਸ ਗੁਰੂ ਮਹਾਰਾਜ ਨੂੰ ਜਿਹਨੂੰ ਵੀ ਤੁਸੀਂ ਮੰਨਦੇ ਹੋ, ਮੱਥਾ ਟੇਕਣਾ, ਭਾਵੇਂ ਅੱਖਾਂ ਬੰਦ ਕਰਕੇ ਹੀ ਟੇਕੋ ਤੇ ਭਾਵੇਂ ਜਾ ਕੇ ਟੇਕੋ। ਅਗਰ ਹੱਥ ਪੈਰ ਸਭ ਕੁਝ ਸਹੀ ਚੱਲ ਰਿਹਾ ਤਾਂ ਜ਼ਰੂਰ ਧਾਰਮਿਕ ਸਥਾਨ ਤੇ ਦੇਹਲੀਆਂ ਤੇ ਮੱਥਾ ਕਿ ਪਰਮਾਤਮਾ ਪਤਾ ਤੈਨੂੰ ਕਿਉਂ ਖੜ੍ਹੇ ਆ, ਕਿਉਂ ਆਏ ਆ, ਸਭ ਤੈਨੂੰ ਤੂੰ ਜਾਣੀ ਜਾਣ ਹੈ। ਕਿਉਂਕਿ ਦੱਸਣ ਨਾਲ ਥੋੜ੍ਹਾ, ਕਹਿਣ ਨਾਲ ਥੋੜ੍ਹਾ, ਗੱਲ ਤਾਂ ਇਹ ਆ ਜੇ ਉਹਨੂੰ ਵੀ ਦੱਸਣਾ ਪਵੇ ਤਾਂ ਫਿਰ ਉਹ ਉਹ ਕਿਉਂ ਆ, ਫਿਰ ਤਾਂ ਇਨਸਾਨ ਹੀ ਹੋ ਗਏ ਨਾ, ਹੈ ਨਾ। ਤੇ ਦੱਸਣ ਦੀ ਜ਼ਰੂਰਤ ਤਾਂ ਇਨਸਾਨਾਂ ਨੂੰ ਪੈਂਦੀ ਉਹਨੂੰ ਥੋੜ੍ਹਾ। ਤੇ ਚਲੋ ਕਿੱਦਾਂ ਦਾ ਜਾਏਗਾ ਸਾਉਣ ਦਾ ਮਹੀਨਾ, ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਸੋਚ ਸਥਾਨ ਦਾ ਮਾਲਕ ਹੈ, ਚੌਥੇ ਸਥਾਨ ਵਿੱਚ ਜਾਏਗਾ ਜੋ ਕਿ ਤੀਸਰੇ ਸਥਾਨ ਵਿੱਚ ਸੀ। ਤੀਜੇ ਵੀ ਇਸਨੇ ਵਧੀਆ ਹੀ ਕੰਮ ਕੀਤਾ ਤੇ ਚੌਥੇ ਜਾ ਕੇ ਹੋਰ ਵਧੀਆ ਕਰੇਗਾ, ਪਰ ਥੋੜ੍ਹੀ ਉਤਾਵਲਾਪਨ, ਬੇਚੈਨੀ ਵਧਾ ਸਕਦਾ, ਮਾਤਾ ਦੀ ਸਿਹਤ ਥੋੜ੍ਹੀ ਖਰਾਬ ਕਰ ਸਕਦਾ, ਕਿਉਂਕਿ ਚੰਦਰ ਦੇ ਘਰ 'ਚ ਅੱਗ ਦਾ ਬੈਠਣਾ ਮਤਲਬ ਪਾਣੀ ਦਾ ਉਬਾਲੇ ਖਾਣਾ, ਤੇ ਅਗਰ ਬੀ ਪੀ ਵਗੈਰਾ ਮਾਤਾ ਤੋਂ ਤੁਹਾਡੀ ਦਾ ਵਾਧਾ ਹੋਵੇ ਤਾਂ ਉਹਨੂੰ ਹਲਕੇ 'ਚ ਨਹੀਂ ਲੈਣਾ ਤੇ ਉਹਨਾਂ ਨੂੰ ਮੈਡੀਸਨ ਵਗੈਰਾ ਟਾਈਮ ਸਿਰ ਦਿੰਦੇ ਰਹਿਣਾ। ਚੱਲਦੇ ਪਾਣੀ 'ਚ, ਕਿਉਂਕਿ ਚੰਦਰ ਜਲ ਦਾ ਕਾਰਕ ਹੈ, ਗੁੜ ਜਲ ਪ੍ਰਵਾਹ ਕਰਨ ਤੇ ਚੌਥੇ ਬੈਠਾ ਸੂਰਜ ਬੁੱਧ ਦਾ ਯੋਗ ਵਧੀਆ ਪ੍ਰਭਾਵ ਪਾਏਗਾ। ਵੱਡਾ ਘਰ, ਵੱਡੀ ਗੱਡੀ ਲੈਣ ਬਾਰੇ ਸੋਚ ਰਹੇ ਹੋ, ਇਹ ਮਹੀਨਾ ਸਾਉਣ ਦਾ ਸ਼ੁਭ ਫਲ ਦੇ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਚੌਥੇ ਖਾਨੇ ਦਾ ਮਾਲਕ ਹੈ, ਤੀਜੇ ਖਾਨੇ ਵਿੱਚ ਜਾਏਗਾ। ਇੱਕ ਗੱਲ ਯਾਦ ਰੱਖਿਓ ਸਾਰੇ ਰਾਸ਼ੀਆਂ ਵਾਲਿਆਂ ਦੇ ਲਈ ਕਿ ਸੂਰਜ ਆਪਣੀ ਰਾਸ਼ੀ ਤੋਂ ਬਾਰ੍ਹਵੇਂ ਖਾਨੇ ਵਿੱਚ ਜਾ ਰਿਹਾ, ਚੰਦਰ ਦੇ ਘਰ 'ਚ ਜਾ ਰਿਹਾ, ਤਾਂ ਪਾਣੀ ਦਾ ਭਾਫ ਬਣ ਕੇ ਉੱਡਣਾ ਤੇ ਪਤਾ ਨਹੀਂ ਗਾ, ਪਾਣੀ ਪੈਂਦਾ ਜ਼ਰੂਰ ਹੁੰਦਾ, ਵਹਿੰਦਾ ਜ਼ਰੂਰ ਹੁੰਦਾ, ਤੇ ਉਹਦੇ ਨਾਲ ਕੀ ਹੈ ਮੀਂਹ ਵੈਸੇ ਅੱਜ ਕੱਲ੍ਹ ਤਾਂ ਪਹਿਲਾਂ ਹੀ ਸ਼ੁਰੂ ਹੋ ਗਏ। ਬ੍ਰਿਖ ਰਾਸ਼ੀ ਵਾਲਿਆਂ ਦਾ ਸੂਰਜ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧ ਅੱਛੇ ਰੱਖਣੇ ਆ, ਉਹਨਾਂ ਨਾਲ ਕੋਈ ਉਲਝੇਵਾਂ ਖੜ੍ਹਾ ਨਾ ਹੋਵੇ, ਸ਼ਾਂਤੀ ਨਾਲ ਪੇਸ਼ ਆਉਣਾ ਹੈ। ਤੇ ਨਾਲ ਕਦੇ-ਕਦੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਆਪਣੇ ਇਸ਼ਟ ਨੂੰ ਪੀਲੇ ਫੁੱਲਾਂ ਦਾ ਹਾਰ ਚੜਾਉਂਦੇ ਰਹਿਣਾ।
ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਵਧੀਆ ਹੋ ਗਿਆ। ਲਗਨ ਚੋਂ ਸੂਰਜ ਨਿਕਲਿਆ, ਗੁੱਸਾ ਥੋੜਾ ਜਿਹਾ ਹੁਣ ਘਟੇਗਾ, ਸ਼ਾਂਤੀ ਵਾਲਾ ਮਾਹੌਲ ਹੋਏਗਾ। ਜੀਵਨ ਸਾਥੀ ਨਾਲ ਗੱਲਬਾਤ ਚੰਗੇ ਤਰੀਕੇ ਨਾਲ ਕਰੋਗੇ ਤਾਂ ਮੰਨ ਲਓ ਸ਼ੁੱਕਰ ਦਾ ਫਲ ਵੀ ਸ਼ੁਭ ਮਿਲ ਜਾਏਗਾ ਤੇ ਬੁੱਧ ਨੇ ਤੇ ਵੈਸੇ ਹੀ ਸੂਰਜ ਨਾਲ ਬੈਠ ਹੀ ਜਾਣਾ ਹੈ, ਹਨਾ। ਬਾਂਹ ਮੋਢੇ 'ਚ ਦਰਦ ਤੋਂ ਬਚਣਾ ਹੈ, ਸੱਟ ਚੋਟ ਤੋਂ ਬਚਣਾ ਹੈ, ਬਾਣੀ 'ਚ ਮਿਠਾਸ ਰੱਖ ਕੇ ਚੱਲਣਾ ਹੈ। ਫਾਈਨਾਂਸ ਦਾ ਕੰਮ ਕਰਨ ਵਾਲੇ ਲਈ, ਸਲਾਹ ਮਸ਼ਵਰੇ ਦਾ ਕੰਮ ਕਰਨ ਵਾਲਿਆਂ ਲਈ ਚੰਗੀ ਸਲਾਹ ਲਈ ਵੀ ਜਾਏਗੀ ਤੇ ਅਫਸਰਾਂ ਦਾ ਰੁਖ ਵੀ ਤੁਹਾਡੇ ਪ੍ਰਤੀ ਸਹੀ ਰਹੇਗਾ। ਕੋਰਟ ਕੇਸ, ਲੜਾਈ ਝਗੜਾ ਕਿਸੇ ਵੀ ਤਰ੍ਹਾਂ ਦਾ ਕਰਨ ਤੋਂ ਗੁਰੇਜ਼ ਕਰੋ, ਨਹੀਂ ਤਾਂ ਕੇਸ ਚੱਲ ਪਵੇਗਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਬੁੱਧ ਦੀ ਯੁਤੀ ਲਗਨ 'ਚ ਵਧੀਆ ਹੋ ਗਿਆ ਤੁਹਾਡੇ ਲਈ। ਰਾਜਨੀਤੀ ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਤਰੱਕੀ ਦੇ ਅਵਸਰ ਵਧੇ। ਕੋਈ ਪੋਸਟ ਕਾਫੀ ਦੇਰ ਤੋਂ ਤੁਹਾਨੂੰ ਆਫਰ ਹੋ ਰਹੀ ਸੀ, ਲੱਗ ਰਿਹਾ ਸੀ ਹੁਣ ਹੋ ਜਾਏਗੀ ਤਰੱਕੀ, ਹੁਣ ਹੋ ਜਾਏਗੀ, ਤਾਂ ਸਮਝੋ ਆਹ ਸਾਉਣ ਦਾ ਮਹੀਨਾ ਤੁਹਾਨੂੰ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਤੇ ਬਸ ਸਮਝੋ ਹੋ ਹੀ ਗਈ। ਕੌਨਫੀਡੈਂਸ ਤੁਹਾਡਾ ਕਾਫੀ ਵਧੇਗਾ। ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ, ਵਿਦੇਸ਼ ਯਾਤਰਾ ਲਈ ਇਹ ਮਹੀਨਾ ਅੱਛਾ ਜਾਣ ਵਾਲਾ ਹੈ। ਬਸ ਧਿਆਨ ਰੱਖਣ ਵਾਲੀ ਕੋਈ ਗੱਲ ਆ ਕਿ ਥੋੜਾ ਗੁੱਸਾ ਘੱਟ ਕਰਨਾ, ਸੱਚਾਈ ਪਸੰਦ ਤਾਂ ਤੁਸੀਂ ਰਹੋਗੇ, ਝੂਠ ਤੋਂ ਤੁਹਾਨੂੰ ਥੋੜੀ ਜਿਹੀ ਨਫ਼ਰਤ ਤੇ ਘਰ 'ਚ ਅਗਰ ਕੋਈ ਕੰਮ ਕਰਾਉਣਾ ਤਾਂ ਉਹ ਜ਼ਰੂਰ ਪਰਿਵਾਰ ਦੀ ਸਲਾਹ ਨਾਲ ਕਰਾ ਲੈਣਾ। ਸਿੰਘ ਰਾਸ਼ੀ ਵਾਲਿਆਂ ਦੇ ਲਈ ਸੂਰਜ ਲਗਨ ਦਾ ਮਾਲਕ ਆਪਣੇ ਤੋਂ ਬਾਰ੍ਹਵੇਂ ਸਥਾਨ ਵਿੱਚ ਵਿਦੇਸ਼ ਲਈ ਚੰਗਾ ਹੋ ਗਿਆ। ਬਿਜ਼ਨਸ ਕੰਮ ਕਾਰ ਲਈ ਹੁਣ ਥੋੜੀ ਬਹੁਤੀ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ, ਪਰ ਸ਼ਰਤ ਇਹ ਹੈ ਕਿ ਬਾਂਦਰਾਂ ਨੂੰ ਐਤਵਾਰ ਖਾਣਾ ਜ਼ਰੂਰ ਪਾਉਣਾ। ਬਾਂਦਰ ਸੂਰਜ ਦੇ ਕਾਰਕ ਮੰਨੇ ਜਾਂਦੇ ਆ। ਸਰਕਾਰੀ ਤੌਰ ਤੇ ਲੋਨ ਲੈਣ ਬਾਰੇ ਸੋਚ ਰਹੇ ਸੀ, ਕੰਮ ਕਾਰ ਰੁਕਿਆ ਪਿਆ ਸੀ, ਪੇਪਰ ਕਦੇ ਕੋਈ ਤੇ ਕਦੇ ਕੋਈ ਹੋ ਜਾਂਦਾ ਸੀ, ਤੇ ਉਹ ਹੁਣ ਤੁਹਾਨੂੰ ਰਿਲੈਕਸ ਮਿਲੇਗੀ, ਮਿਲ ਜਾਏਗਾ। ਪਰ ਚਾਂਦੀ ਜ਼ਰੂਰ ਆਪਣੇ ਕੋਲ ਰੱਖਣੀ ਹੈ ਤੁਸੀਂ ਇਸ ਮਹੀਨੇ ਸਾਉਣ ਦੇ, ਤੇ ਚੜ੍ਹਦੇ ਸੂਰਜ ਦੇ ਦਰਸ਼ਨ ਵੀ ਕਰਨੇ ਆ ਤੇ ਗਾਇਤਰੀ ਮੰਤਰ ਵੀ ਸੁਣਦਾ ਰਹਿਣਾ, ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਾਠ ਪੂਜਾ ਕਰਦੇ ਹੋ ਤਾਂ ਉਹ ਅੱਖਾਂ ਬੰਦ ਕਰਕੇ ਮੈਡੀਟੇਸ਼ਨ ਕਰਕੇ ਕਰਨਾ। ਵਰਗੋ ਕੰਨਿਆ ਰਾਸ਼ੀ ਦੇ ਸਿਤਾਰੇ ਜੀ, ਇਨਕਮ ਸਥਾਨ ਵਿੱਚ ਚਲਾ ਗਿਆ ਸੂਰਜ। ਅੱਜ ਪੂਰਾ ਸਾਉਣ ਦਾ ਮਹੀਨਾ ਤੁਹਾਡੇ ਇਨਕਮ ਸਥਾਨ 'ਚ ਸੂਰਜ ਬੁੱਧ ਦੀ ਯੁਤੀ ਰਹਿਣੀ ਹੈ। ਇਨਕਮ ਖਰਚੇ ਬਰਾਬਰ, ਪਰੇਸ਼ਾਨੀ ਥੋੜੀ ਜੀ ਕੰਮਕਾਰ ਨੂੰ ਲੈ ਕੇ ਦਿਮਾਗੀ ਤੌਰ ਤੇ ਟੈਨਸ਼ਨ ਵਧੇਗੀ। ਤਾਂਬੇ ਦਾ ਪੈਸਾ ਜ਼ਰੂਰ ਤਾਂਬੇ ਦੇ ਕੋਲ ਰੱਖੋ, ਤਾਂਬੇ ਦੇ ਗਲਾਸ 'ਚ ਪਾਣੀ ਪੀਓ। ਇਰੀਟੇਸ਼ਨ ਇਰੀਟੇਟ ਘੱਟ ਹੋਵੋ, ਗੁੱਸਾ ਘੱਟ ਕਰੋ ਤੇ ਕੋਈ ਇਦਾਂ ਦੀ ਬੇਵਕੂਫੀ ਤੁਹਾਡੇ ਸ਼ਬਦ ਜੋ ਨੇ ਦੂਸਰੇ ਦੁਆਰਾ ਨਾ ਇਦਾਂ ਦੀ ਹੋਵੇ, ਇਹਦੇ ਲਈ ਥੋੜਾ ਬਾਣੀ 'ਚ ਮਿਠਾਸ ਰੱਖ ਕੇ ਸਮਝਦਾਰੀ ਨਾਲ ਚੱਲੋਗੇ ਤਾਂ ਸਮਝੋ ਸੂਰਜ ਬੁੱਧ ਦੀ ਯੁਤੀ ਵਧੀਆ। ਚਾਚੇ ਤਾਏ ਦੀ ਕਿਸੇ ਦੀ ਸਿਹਤ ਖਰਾਬ ਹੋ ਰਹੀ ਹੋਵੇ ਤਾਂ ਸ਼ਨੀ ਨੂੰ ਤੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਸਕਦੇ ਹੋ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਦੇਖਿਆ ਜਾਵੇ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਦਸਵੇਂ ਗਿਆ ਸੂਰਜ। ਸਰਕਾਰੀ ਮਦਦ ਨਾਲ ਰੁਕਿਆ ਹੋਇਆ ਕੰਮ ਇਸ ਮਹੀਨੇ ਹੋ ਜਾਏਗਾ ਜਿਹੜਾ ਲੇਟ ਹੋ ਰਿਹਾ ਸੀ। ਕੋਸ਼ਿਸ਼ ਜ਼ਰੂਰ ਕਰਨੀ ਹੈ ਇਸ ਮਹੀਨੇ ਕੋਈ ਵੀ ਰੁਕਿਆ ਕੰਮ ਹੈ ਕਿ ਤੁਹਾਡਾ ਅੱਗੇ ਵਧੇ ਤਾਂ ਸਮਝੋ ਸਿਤਾਰਿਆਂ ਦੀ ਪੂਰੀ ਤਰ੍ਹਾਂ ਨਾਲ ਮਦਦ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਏਗੀ। ਧੁੱਪ 'ਚ ਸਿਰ ਢੱਕ ਕੇ ਰੱਖਣਾ ਜ਼ਰੂਰੀ, ਚੱਲਦੇ ਪਾਣੀ 'ਚ ਜਾਂ ਗਊਸ਼ਾਲਾ ਹਰਾ ਚਾਰਾ ਪਾ ਦਿਓ। ਚੱਲਦੇ ਪਾਣੀ 'ਚ ਕਦੇ-ਕਦੇ ਚੌਲ ਵੀ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਸੂਰਜ ਬੁੱਧ ਦੇ ਸਾਹਮਣੇ ਚੌਥੇ ਖਾਨੇ ਦੇ ਵਿੱਚ ਚੰਦਰ ਤੇ ਸ਼ੁੱਕਰ ਕਾਇਮ ਹੋ ਜਾਣ, ਜੋ ਕਿ ਆਪਣੀ ਰਾਸ਼ੀ ਨੂੰ ਦੇਖਣਗੇ ਤਾਂ ਇਸ 'ਚ ਪ੍ਰਭਾਵਸ਼ਾਲੀ ਪ੍ਰਭਾਵ ਪਾ ਦੇਣਗੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਵੀ ਅੱਛਾ ਹੋ ਗਿਆ ਕਿਉਂਕਿ ਸੂਰਜ ਅੱਠਵੇਂ ਸਥਾਨ ਚੋਂ ਨਿਕਲ ਕੇ ਨੌਵੇਂ ਸਥਾਨ 'ਚ ਗਿਆ। ਨੌਵਾਂ ਖਾਨਾ ਤੁਹਾਨੂੰ ਪਤਾ ਹੀ ਹੈ ਕਿਸਮਤ ਦਾ ਹੈ। ਕਿਸਮਤ ਦੇ ਸਿਤਾਰੇ ਹੋਏ ਬੁਲੰਦ ਔਰ ਤੁਹਾਡੀ ਜੋ ਇਨਵੈਸਟਮੈਂਟ ਉਹ ਹੋਈ ਆਈ ਕੰਮ ਤੁਹਾਨੂੰ। ਸੂਰਜ ਨੌਵੇਂ ਪੂਰਾ ਨੇਮ ਫੇਮ ਲਈ, ਸਰਕਾਰੀ ਤੌਰ ਤੇ ਮਦਦ ਲਈ ਸਿਤਾਰੇ ਚੰਗਾ ਸਾਥ ਦੇ ਜਾਣਗੇ। ਸ਼ੁੱਕਰ ਸੱਤਵੇਂ ਸਥਾਨ ਵਿੱਚ ਹੈ, ਲਗਜ਼ਰੀ ਚੀਜ਼ਾਂ ਤੇ ਖਰਚ ਵੀ ਹੋਣਗੇ। ਘਰ, ਮਕਾਨ, ਗੱਡੀ ਲੈਣ ਲਈ ਵੀ ਸਿਤਾਰੇ ਸ਼ੁਭ ਹੋਏ ਤੁਹਾਡੇ। ਤੇ ਸੂਰਜ ਬੁੱਧ ਨੇ ਤੁਹਾਨੂੰ ਇੰਟੈਲੀਜੈਂਟ ਬਣਾਇਆ, ਕੋਈ ਟੈਸਟ ਦੇਣਾ ਉਹ ਦੇਣ ਦੇ ਲਈ ਇਹ ਸਮਾਂ ਬਿਲਕੁਲ ਬਿਹਤਰ ਅਸਰ ਕਰੇਗਾ। ਗੱਲ ਇਹ ਆ ਕਿ ਸੂਰਜ ਬੁੱਧ ਦੀ ਯੁਤੀ ਜੋ ਨੌਵੇਂ ਸਥਾਨ ਵਿੱਚ ਹੈ, ਇਸ ਦੇ ਲਈ ਕਦੇ-ਕਦੇ ਨੌ ਫੁੱਲ ਧਾਰਮਿਕ ਸਥਾਨ ਤੇ ਚੜਾਉਂਦੇ ਰਹਿਣਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਬੁੱਧ ਪਹਿਲਾਂ ਤੋਂ ਅੱਠਵੇਂ ਸਥਾਨ 'ਚ ਹੈ, ਜੋ ਦਿਮਾਗੀ ਟੈਨਸ਼ਨ ਦੇ ਰਿਹਾ, ਬਲੌਕੇਜ ਦੇ ਰਿਹਾ। ਬਲੌਕ ਮਤਲਬ ਕਿ ਲੱਗ ਰਿਹਾ ਕੋਈ ਰਸਤਾ ਹੀ ਨਹੀਂ ਮਿਲਦਾ ਪਿਆ, ਕਿ ਚਾਰੇ ਪਾਸੇ ਤੋਂ ਦਿਮਾਗ ਥੋੜਾ ਜਿਹਾ ਹੈ ਬੁੱਝ ਜਿਹਾ, ਜਿੱਦਾਂ ਕਹਿੰਦੇ ਆਪਾਂ, ਉਦਾਂ ਦਾ ਹੋਇਆ ਪਿਆ। ਭੈਣ, ਭੂਆ, ਮਾਸੀ ਨੂੰ ਕਿਸੇ ਦੀ ਸਿਹਤ ਖਰਾਬ, ਟੈਸਟ ਕਰਾਉਣੇ ਪੈ ਸਕਦੇ ਆ। ਤਾਂ ਕੀ ਕਰਨਾ? ਹੁਣ ਸੂਰਜ ਨਾਲ ਆ ਗਿਆ ਤਾਂ ਥੋੜੀ ਬਹੁਤੀ ਚੀਜ਼ ਰਿਲੈਕਸ ਤਾਂ ਮਿਲੇਗੀ, ਪਰ ਹਜੇ ਸੰਗਰਾਂਦ ਤੱਕ ਹਰ ਚੀਜ਼ ਸੰਭਲ ਸੰਭਲ ਕੇ, ਦੋ ਤਿੰਨ ਵਾਰ ਸੋਚ ਕੇ ਕਿਤੇ ਪੈਸਾ ਇਨਵੈਸਟ ਕਰੋਗੇ ਤਾਂ ਤੁਹਾਨੂੰ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੂੰ ਰਿਲੈਕਸ ਮਿਲੇਗੀ। ਭਾਵੇਂ ਬ੍ਰਹਿਸਪਤ ਆਪਣੇ ਘਰ ਨੂੰ ਦੇਖ ਰਿਹਾ ਏ ਤੇ ਨੁਕਸਾਨ ਤਾਂ ਨਹੀਂ ਹੋਏਗਾ ਕਿਸੇ ਤਰ੍ਹਾਂ ਦਾ, ਪਰ ਜ਼ਿਆਦਾ ਇਨਵੈਸਟਮੈਂਟ ਕਰਨੀ ਦਿਮਾਗੀ ਉਲਝੇਵੇਂ ਹੀ ਵਧਾਏਗੀ। ਤਾਂ ਕੋਸ਼ਿਸ਼ ਕਰੋ ਬੱਚਿਆਂ ਨੂੰ ਅੰਬ, ਸੇਬ, ਕੇਲੇ ਯਾਨੀ ਫਲ ਵਗੈਰਾ ਦਿੰਦੇ ਰਹੋ ਪੂਰੇ ਸਾਉਣ ਦਾ ਮਹੀਨਾ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਜੋ ਸਾਉਣ ਦਾ ਮਹੀਨਾ ਸੂਰਜ ਬੁੱਧ ਦੀ ਯੁਤੀ ਸੱਤਵੇਂ ਸਥਾਨ 'ਚ ਹੋਈ, ਤਾਂ ਸੱਤਵੇਂ ਸਥਾਨ ਵਿੱਚ ਇਹ ਸੂਰਜ ਬੁੱਧ ਦੀ ਯੁਤੀ ਜੋ ਹੈ ਤੁਹਾਨੂੰ ਬਿਜ਼ਨਸ ਜੋ ਕਰਦੇ ਹੋ ਤੁਸੀਂ, ਦੁਕਾਨਦਾਰੀ ਕਰਦੇ ਹੋ ਤੁਸੀਂ, ਪਾਰਟਨਰਸ਼ਿਪ ਵਿੱਚ ਕੰਮ ਕਰਦੇ ਹੋ, ਜਾਂ ਤੁਹਾਡਾ ਲਾਈਫ ਪਾਰਟਨਰ ਤੁਹਾਡੇ ਨਾਲ, ਉਹਦੇ ਨਾਲ ਬੜੀ ਹਲੀਮੀ ਨਾਲ ਪੇਸ਼ ਆਉਣਾ ਹੈ। ਉਲਝੇਵਾ ਕੋਈ ਨਾ ਕੋਈ ਵੱਧ ਜਾਏਗਾ, ਕਿਉਂਕਿ ਤੁਹਾਡੇ ਲਈ ਜੋ ਸੂਰਜ ਹੈ ਅਸ਼ਟਮੇਸ਼ ਹੈ, ਅੱਠਵੇਂ ਖਾਨੇ ਦਾ ਮਾਲਕ ਹੈ। ਸਰਕਾਰੀ ਤੌਰ ਤੇ ਤਾਂ ਰਿਲੈਕਸ ਮਿਲੇਗੀ, ਕੰਮਕਾਰ ਵੀ ਸਹੀ ਚੱਲੇਗਾ, ਪਰ ਜ਼ਿਆਦਾ ਕਿਸੇ ਤੇ ਪੈਸਾ ਲਗਾਉਣਾ ਥੋੜਾ ਨੁਕਸਾਨ ਹੀ ਕਰਾਏਗਾ। ਪਰ ਹਾਂ, ਦਿਮਾਗ ਦੇ ਘੋੜੇ ਤੁਹਾਡੇ ਚੰਗੇ ਭੱਜਣਗੇ। ਉਹਦੇ ਲਈ ਤੁਸੀਂ ਨਮਕ ਦਾ ਸੇਵਨ ਥੋੜਾ ਘੱਟ ਕਰੋ, ਕਿਉਂਕਿ ਸੂਰਜ ਤੁਹਾਡਾ ਮਿੱਤਰ ਨਹੀਂ ਹੈ। ਥੋੜੇ ਜਿਹੇ ਇੱਕ ਦੋ ਕਲੋਜ਼ਲੀ ਰਿਸ਼ਤੇ ਖਰਾਬ ਹੋ ਸਕਦੇ ਆ, ਤਾਂ ਇਸ ਕਰਕੇ ਇਹ ਵੀ ਧਿਆਨ ਰੱਖਣਾ ਹੈ ਕਿ ਰਿਸ਼ਤਿਆਂ ਦੀ ਮਰਿਆਦਾ ਤੇ ਨਾਲ ਪਿਆਰ ਵੀ ਬਣਿਆ ਰਵੇ। ਇਸ ਲਈ ਬਿਨਾਂ ਮੰਗੇ ਸਲਾਹ ਦੇਣੀ ਨਹੀਂ ਹੈ, ਤਾਂ ਕਿਸੇ ਨੂੰ ਖਿੱਚ ਕੇ ਪੈਣਾ ਵੀ ਨਹੀਂ ਹੈ। ਅਗੇਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਵਿਰੋਧੀ ਦਬੇ ਦਬੇ ਰਹਿਣਗੇ ਤੁਹਾਡੇ। ਕਰਜ਼ਾ ਲੋਨ ਲੈਣ ਲਈ ਸਿਤਾਰੇ ਚੰਗੇ ਆ, ਪਰ ਜ਼ਿਆਦਾ ਹੈਵੀ ਕਰਜ਼ਾ ਨਹੀਂ ਲੈਣਾ ਚਾਹੀਦਾ। ਲੱਤਾਂ ਬਾਹਾਂ ਤੇ ਜੋੜਾਂ 'ਚ ਦਰਦ ਰਹਿ ਸਕਦਾ ਇਸ ਮਹੀਨੇ, ਤਾਂ ਉਹਦੇ ਲਈ ਤੁਸੀਂ ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦੇ ਰਹਿਣਾ। ਜ਼ਿਆਦਾ ਪਰੇਸ਼ਾਨੀ ਪੈਰਾਂ ਗਿੱਟਿਆਂ ਦੀ ਹੋਵੇ ਤਾਂ ਡਾਕਟਰ ਨੂੰ ਜ਼ਰੂਰ ਦਿਖਾ ਲੈਣਾ, ਪਰ ਨਾਲ ਕੀੜਿਆਂ ਨੂੰ ਸ਼ੱਕਰ ਆਟਾ ਪਾਉਣ ਤੇ ਦਿਮਾਗੀ ਤੇ ਜੋ ਦਵਾਈ ਆਪਾਂ ਕਹਿ ਰਹੇ ਹਾਂ ਉਹ ਵੀ ਸਹੀ ਤਰੀਕੇ ਨਾਲ ਕੰਮ ਕਰ ਜਾਏਗੀ, ਮਤਲਬ ਦਿਮਾਗੀ ਰਿਲੈਕਸ ਮਿਲੇਗੀ ਤੇ ਦਵਾਈ ਵੀ ਕੰਮ ਕਰ ਜਾਏਗੀ। ਪਾਈਸੇਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਅੱਛਾ, ਭਾਵੇਂ ਸ਼ਨੀ ਲਗਨ ਵਿੱਚ ਆ, ਥੋੜੇ ਕਨਫਿਊਜ਼ ਰਹਿੰਦੇ ਹੋ ਤੁਸੀਂ ਥੋੜੇ ਜਿਹੇ, ਪਰ ਸੂਰਜ ਬੁੱਧ ਜੋ ਪੰਜਵੇਂ ਸਥਾਨ 'ਚ ਆ, ਪੰਜਵਾਂ ਖਾਨਾ ਸੋਚ ਦਾ ਹੈ, ਔਲਾਦ ਦਾ, ਤਾਂ ਤੁਹਾਡੀ ਅਗਰ ਔਲਾਦ ਦੀ ਸੈਟਿੰਗ ਦੀ ਕੋਈ ਪਰੇਸ਼ਾਨੀ ਚੱਲ ਰਹੀ ਤੇ ਤਾਂ ਸਾਉਣ ਦਾ ਮਹੀਨਾ ਤੁਹਾਨੂੰ ਸਹੀ ਰਹੇਗਾ। ਦੂਸਰਾ, ਸੂਰਜ ਬੁੱਧ ਦੀ ਜੁਤੀ ਸੋਚ ਸਥਾਨ ਵਿੱਚ, ਆਪਣੀ ਸੋਚ ਨੂੰ ਅਪ ਕਰਕੇ, ਮਤਲਬ ਕਿ ਇੱਕ ਇੱਕ ਕਹਿ ਸਕਦੇ ਹਾਂ ਆਪਾਂ ਕਿ ਵਹਿਮ ਵਹਿਮ ਤੇ ਸ਼ੱਕ ਨੂੰ ਦਿਮਾਗ ਚੋਂ ਕੱਢ ਕੇ ਅਗਰ ਅੱਗੇ ਵਧਦੇ ਹੋ ਤਾਂ ਬਹੁਤ ਵਧੀਆ। ਤੁਸੀਂ ਕੋਈ ਟੈਸਟ ਦੇਣਾ, ਤੁਸੀਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਪੇਪਰ ਦੇਣਾ ਹੈ, ਕੋਈ ਕੰਮਕਾਰ ਚੇਂਜ ਕਰਨਾ ਹੈ ਕੋਈ, ਤਾਂ ਪਰਮਾਨੈਂਟ ਕੰਮ ਤੁਹਾਨੂੰ ਵਧੀਆ ਸਟੇਬਿਲਿਟੀ ਵਾਲਾ ਕੰਮ ਮਿਲ ਸਕਦਾ। ਪਰ ਚੰਗੀ ਗੱਲ ਹੈ ਕਿ ਕਿਸੇ ਦੀ ਸਲਾਹ ਲੈ ਕੇ ਅੱਗੇ ਵਧਿਆ ਜਾਵੇ, ਕਿਉਂਕਿ ਸੂਰਜ ਬੁੱਧ ਦੀ ਯੁਤੀ ਨੇ ਮੰਗਲ ਤੇ ਨੇਕ ਕਰਨਾ ਹੀ ਹੈ ਤੇ ਮੰਗਲ ਤੁਹਾਡੇ ਦੂਸਰੇ ਖਾਨੇ ਦਾ ਮਾਲਕ ਵੀ ਹੈ, ਜੋ ਕਿ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਚੱਲ ਰਿਹਾ। ਉਸਨੇ ਥੋੜ੍ਹੇ ਦਿਨਾਂ ਤੱਕ ਸੱਤਵੇਂ ਆ ਜਾਣਾ, ਤਾਂ ਤੁਹਾਨੂੰ ਹੋਰ ਰਿਲੈਕਸ ਮਿਲ ਜਾਣੀ। ਤਾਂ ਮੰਗਲ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਧਾਰਮਿਕ ਸਥਾਨ ਤੇ ਸ਼ਹਿਦ ਰੱਖਣਾ ਤੇ ਇਸ ਮਹੀਨੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਦੇ ਰਹਿਣਾ, ਤਾਂਬੇ ਦਾ ਪੈਸਾ ਜੇਬ 'ਚ ਰੱਖਣਾ, ਆਪਣੇ ਕੋਲ ਰੱਖਣਾ, ਕਾਫੀ ਰਿਲੈਕਸ ਜਾਏਗਾ ਤੇ ਸਾਉਣ ਦਾ ਮਹੀਨਾ ਤੁਹਾਨੂੰ ਨੁਕਸਾਨ ਤੇ ਨਜ਼ਰਾਂ ਦੋਨਾਂ ਚੋਂ ਬਚਾ ਕੇ ਰੱਖੇਗਾ। ਇਹ ਸੀ ਇਹ ਸਾਉਣ ਦਾ ਮਹੀਨਾ ਕਿੱਦਾਂ ਦਾ ਜਾਏਗਾ ਬਾਰਾਂ ਰਾਸ਼ੀਆਂ ਲਈ। ਤੇ ਹੁਣ ਸੁਣੋ ਬਾਰਾਂ ਰਾਸ਼ੀਆਂ ਵਾਲਿਆਂ ਨੇ ਕੀ ਉਪਾਅ ਕਰਨਾ। ਦੇਖੋ, ਵੈਸੇ ਤਾਂ ਸਾਰੇ ਰਾਸ਼ੀਆਂ ਵਾਲਿਆਂ ਦੇ ਲਈ ਹੈ ਕਿ ਚੰਦਰ ਦੇ ਘਰ 'ਚ ਸੂਰਜ ਬੁੱਧ ਦੀ ਯੁਤੀ ਬਣੇਗੀ। ਬੁੱਧ ਵੈਸੇ ਤੀਹ ਅਗਸਤ ਤੱਕ ਇੱਥੇ ਰਹਿਣ ਵਾਲਾ ਹੈ, ਤਾਂ ਹਜੇ ਤੋਂ ਹਿੱਲੇਗਾ ਨਹੀਂ, ਅੱਗੇ ਪਿੱਛੇ ਜਾਏਗਾ ਬੱਕਰੀ ਵਗੈਰਾ ਹੋ ਕੇ, ਮਾਰਗੀ ਹੋ ਕੇ, ਕਿਉਂਕਿ ਜੋ ਸ਼ਨੀ ਹੈ ਉਹ ਵੀ ਵੱਕਰੀ ਹੋ ਚੁੱਕਾ ਹੈ। ਤੇ ਸ਼ਨੀ ਵੱਕਰੀ ਹੋਇਆ, ਪਰ ਵੱਕਰੀ ਦਾ ਮਤਲਬ ਪੁੱਠਾ ਚੱਲਿਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਆਪਣੀ ਰਾਸ਼ੀ ਤੋਂ ਪਿਛਲੇ ਘਰ ਵਿੱਚ ਚਲਾ ਗਿਆ। ਹਾਂ, ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਪਹਿਲਾਂ ਤੋਂ ਹੀ ਸ਼ਨੀ ਦੀ ਰਾਸ਼ੀ ਹੈ, ਤਾਂ ਇਹਦੇ ਲਈ ਅਲੱਗ ਤੋਂ ਕਿ ਵੱਕਰੀ ਹੋ ਕੇ ਪਤਾ ਨਹੀਂ ਉਸਨੇ ਕੀ ਕਰ ਦੇਣਾ, ਕੁਝ ਨਹੀਂ ਹੈ। ਵੱਕਰੀ ਦਾ ਮਤਲਬ ਕਿ ਉਹਦੀ ਚਾਲ ਥੋੜ੍ਹੀ ਸਲੋ ਹੋ ਗਈ ਹੈ ਤੇ ਵੈਸੇ ਹੀ ਸ਼ਨੀ ਇੱਕ ਸਲੋ ਚੱਲਣ ਵਾਲਾ ਗ੍ਰਹਿ ਆ, ਤਾਂ ਸ਼ਨੀ ਨਾਲ ਰਿਲੇਟਡ ਜੋ ਕੰਮ ਕਰਦੇ ਆ ਉਹਨਾਂ ਲਈ ਇਹ ਇੱਕ ਚੰਗਾ ਸੰਦੇਸ਼ ਆ ਤੇ ਬਾਕੀ ਕੰਮ ਕਰਨ ਵਾਲਿਆਂ ਲਈ ਤਾਂ ਲੈਵਲ 'ਚ ਹੀ ਆ। ਤਾਂ ਸਾਉਣ ਦੇ ਮਹੀਨੇ ਸਾਰੇ ਰਾਸ਼ੀ ਵਾਲਿਆਂ ਨੇ, ਦੇਖੋ ਸੁਣੋ, ਅਗਰ ਹੋ ਸਕੇ ਤਾਂ ਕਿਸੇ ਛੋਟੇ ਛੋਟੇ ਬੱਚਿਆਂ ਨੂੰ, ਕੁੜੀਆਂ ਨੂੰ ਚੂੜੀਆਂ ਦੇਣੀਆਂ, ਕਿਉਂਕਿ ਸਾਉਣ ਦਾ ਮਹੀਨਾ ਹੈ ਨਾ। ਕੋਈ ਮਹਿੰਦੀ ਵਗੈਰਾ ਨਹੀਂ ਲਗਾ ਸਕਦਾ ਤਾਂ ਦੋ ਚਾਰ ਜਣਿਆਂ ਦੇ ਮਹਿੰਦੀ ਲਗਾ ਦੇਣਾ। ਛੋਟੇ ਬੱਚਿਆਂ ਨੂੰ ਕੱਪੜੇ ਜਾਂ ਕਿਸੇ ਧੀ ਭੈਣ ਦੀ ਮਦਦ ਕਰ ਦੇਣਾ ਸਾਉਣ ਦੇ ਮਹੀਨੇ ਬੜਾ ਵਧੀਆ। ਪੇੜ ਲਗਾਉਣਾ ਸਭ ਤੋਂ ਵਧੀਆ। ਖੀਰ ਬੱਚਿਆਂ ਨੂੰ ਖਿਲਾਉਣਾ, ਖੀਰ ਪੂੜੇ ਜਿੱਦਾਂ ਆਪਾਂ ਸਾਉਣ ਦੇ ਮਹੀਨੇ ਖਿਲਾਉਂਦੇ ਹਾਂ, ਇਹ ਬਹੁਤ ਹੀ ਵਧੀਆ ਛੋਟੇ ਬੱਚਿਆਂ ਨੂੰ, ਕੰਜਕਾਂ ਨੂੰ। ਅਤੇ ਹਾਂ, ਦੇਖੋ ਕਿਸੇ ਨੂੰ ਵੀ ਖਿਲਾਓ ਤੁਸੀਂ, ਗੱਲ ਇਹ ਆ ਕਿ ਅਗਲਾ ਖੁਸ਼ ਹੋ ਕੇ ਖਾਵੇ। ਗੱਲ ਇਹ ਆ ਕਿ ਇਹ ਨਾ ਹੋਵੇ ਕਿ ਅਗਲਾ ਨੱਕ ਪੁੱਟਵੇ, ਅੱਜ ਅਸੀਂ ਉੱਥੇ ਵਧੀਆ ਅਤੇ ਆਹ ਵਧੀਆ। ਵਧੀਆ ਘਟੀਆ ਨਹੀਂ ਹੈ, ਗੱਲ ਤੁਹਾਡੇ ਪਿਆਰ ਦੀ ਹੈ ਅਤੇ ਗੱਲ ਅਗਲੇ ਦੇ ਜ਼ਰੂਰਤ ਦੀ ਹੈ। ਦਿਓ ਉਹਨੂੰ, ਖਿਲਾਓ ਉਹਨੂੰ ਜਿਸਦੀਆਂ ਆਂਦਰਾਂ ਮੰਗਦੀਆਂ ਨੇ। ਮਤਲਬ ਇਹ ਨਹੀਂ ਹੈ ਕਿ ਧੱਕੇ ਨਾਲ ਬਈ ਇਹਨੂੰ ਹੀ ਖਿਲਾਉਣਾ ਅਤੇ ਉਹ ਚਾਰ ਜਗ੍ਹਾ ਤੋਂ ਹੋਰ ਖਾ ਕੇ ਆਏ ਆ ਅਤੇ ਉਹ ਤੁਹਾਡੀ ਚੀਜ਼ ਨੂੰ ਨੱਕ ਬੁੱਲ ਵੱਟਦੇ ਪਏ ਆ, ਇੱਦਾਂ ਨਹੀਂ। ਜਿੱਥੇ ਜਿੱਥੇ ਤੁਹਾਨੂੰ ਲੱਗੇ ਕਿ ਇਸ ਜਗ੍ਹਾ ਇਹਨਾਂ ਨੂੰ, ਜਿੱਦਾਂ ਹੁਣ ਮੰਨ ਲਓ ਕਿ ਸੇਬ ਨੇ, ਹੁਣ ਆਪਾਂ ਹੁਣ ਫੈਮਿਲੀ ਦੇ ਤੌਰ 'ਤੇ ਗੱਲ ਕਰਦੇ ਹਾਂ, ਸੇਬ ਫਲ ਬਹੁਤ ਮਹਿੰਗੇ ਆ ਅਤੇ ਹਰ ਕੋਈ ਨਹੀਂ ਲੈ ਸਕਦਾ। ਇੱਕ ਜੋ ਲੇਬਰ ਦਾ ਕੰਮ ਕਰਦਾ ਹੈ ਨਾ, ਉਹਨੂੰ ਤੁਸੀਂ ਕਦੇ ਕਦੇ ਮਹੀਨੇ ਬਾਅਦ ਹੀ ਚਾਹੇ ਦੋ ਕਿਲੋ ਸੇਬ ਲੈ ਕੇ ਦੇ ਦਿਓ, ਲੈ ਉਹਦੇ ਬੱਚੇ ਦੁਆਵਾਂ ਦੇਣਗੇ, ਹੈ ਨਾ। ਜੋ ਛੋਟੇ ਮੋਟੇ ਕਿਤੇ ਦਿਹਾੜੀਦਾਰ ਕਰਦੇ ਆ, ਉਹਨੂੰ ਕਦੇ ਕਦੇ ਕਿਲੋ ਸੇਬ, ਦਰਜਨ ਕੇਲਿਆਂ ਦੀ, ਕਦੇ ਰਸਤੇ 'ਚ ਜਾਂਦੇ ਹੋਏ ਲਿਫਾਫਾ ਫੜਾ ਦਿਓ, ਲੈ ਬਈ ਖਾ ਲਈ, ਨਾਲ ਤੇਰੇ ਨਿਆਣੇ ਖਾ ਲੈਣਗੇ। ਇਹ ਤੋਂ ਵੱਧ ਹੋਰ ਕੀ ਹੋ ਸਕਦਾ? ਉਹਨੂੰ ਨਾ ਦਿਓ ਜੋ ਦੁਨੀਆ ਨੂੰ ਦਿੰਦਾ ਹੈ, ਉਹਨੂੰ ਦਿਓ ਜਿਹਨੂੰ ਜ਼ਰੂਰਤ ਹੈ, ਹੈ ਨਾ। ਸਮਾਂ ਇਜਾਜ਼ਤ ਹੈ, ਸਾਉਣ ਦਾ ਮਹੀਨਾ ਆਪ ਸਭ ਲਈ ਬਹੁਤ ਹੀ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।